ਜੀ ਦੇਖ ਲਓ, ਵਰਤਾਏ ਜਾ ਰਹੇ ਆ ਜੀ ਖਨੌਰੀ ਬਾਰਡਰ ਤੇ ਖੁੱਲੇ। ਉਹ ਜੋਧਿਓ, ਕਿਹੜੇ ਪਿੰਡ ਤੋਂ ਜੀ?
ਅਸੀਂ ਤਾਰਾਂ ਵਾਲੀ ਤੋਂ। ਵੱਡੀ ਬਦਲਦੇ ਵੱਡੀ।
ਇਹ ਜ਼ਿਲ੍ਹਾ ਕਿਹੜਾ ਪੈਂਦਾ?
ਕੈਥਲ।
ਵਾਹ ਜੀ ਵਾਹ। ਤੇ ਜਲ ਦੀ ਸੇਵਾ ਨਿਭਾ ਰਹੇ ਆ ਭਰਾ। ਵੇਖੋ, ਹਰ ਇੱਕ ਟਰਾਲੀ ਦੇ ਵਿੱਚ ਪੇਟੀਆਂ, ਬੋਤਲਾਂ, ਜਿਸ ਜਿਸ ਨੂੰ ਵੀ ਜ਼ਰੂਰਤ ਆ ਬਾਈ ਜੀ, ਵੰਡੀਆਂ ਜਾ ਰਹੀਆਂ। ਇੱਧਰ ਪਿੰਡਾਂ ਵਾਲਿਆਂ ਨੇ ਲਾਇਆ ਲੰਗਰ, ਖੀਰ ਤੇ ਸਾਰਾ ਸਿਸਟਮ ਭਰਾਵਾਂ ਨੇ। ਜਿੱਦਣ ਤੋਂ ਵੀ ਮੋਰਚਾ ਲੱਗਾ ਇੱਥੇ ਹਿਸਾਬ ਨਾਲ, ਉਦੋਂ ਤੋਂ ਹੀ ਲੰਗਰ ਦੀਆਂ ਸੇਵਾਵਾਂ ਨਿਭਾ ਰਹੇ ਆ ਭਰਾ ਸਾਰੇ। ਬਹੁਤ ਸਹਿਯੋਗ ਆ ਇਹਨਾਂ ਵੀਰਾਂ ਦਾ, ਚੱਲ ਰਿਹਾ ਜੀ ਨਾਲ ਦੀ ਨਾਲ।
ਵਾਹਿਗੁਰੂ ਖੀਰ।
ਖੁੱਲੇ ਗੱਫੇ ਵਰਤਾਏ ਜਾ ਰਹੇ ਆ ਜੀ, ਵੇਖੋ। ਤੇ ਇੱਧਰ ਬਾਈ ਦੋ ਜਾਣੇ ਲੱਗੇ ਆ ਵਰਤਾਉਣ ਲਈ। ਬਹੁਤ ਚੜ੍ਹਦੀ ਕਲਾ ਜੀ। ਵੇਖੋ, ਖੁੱਲੇ ਗੱਫੇ ਵਰਤਾਏ ਜਾ ਰਹੇ ਆ ਜੀ ਖਨੌਰੀ ਬਾਰਡਰ ਜੀ। ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸੰਗਤਾਂ ਪਹੁੰਚਣ ਦੀ ਕਿਰਪਾਲਤਾ ਕਰਨ। ਬਾਕੀ ਆ ਵੇਖੋ ਬਾਈ ਜੀ, ਆਪੋ ਆਪਣੇ ਬੈਨਰ ਲੱਗੇ ਹੋਏ ਆ ਜੀ ਪਟਿਆਲੇ ਵਾਲੇ ਬਾਈ। ਕਾ ਜੀ, ਤੇ ਕਰੋ ਸ਼ੇਅਰ ਵੱਧ ਤੋਂ ਵੱਧ ਵੀਡੀਓ। ਇੱਧਰ ਬਾਈ ਜੀ ਲੱਗੀਆਂ ਟਰਾਲੀਆਂ ਵੱਡੀ ਗਿਣਤੀ ਦੇ ਵਿੱਚ। ਤੇ ਆਹ ਬਾਈ ਜੀ ਮਾਝੇ ਵਾਲਿਆਂ ਦੀਆਂ ਟਰਾਲੀਆਂ ਤੁਸੀਂ ਦੇਖ ਸਕਦੇ ਆ ਜੀ। ਆ ਬੈਠੇ ਆ ਜੀ ਮਾਝੇ ਵਾਲੇ, ਇੱਧਰ ਵੀ ਬੈਠੇ ਆ, ਬੈਠੇ ਆ ਬਾਈ ਜੀ ਸਾਡੇ ਮਾਝੇ ਵਾਲੇ ਭਰਾ। ਇੱਧਰ ਚਾਰ ਚਫੇਰੇ ਤੁਸੀਂ ਦੇਖ ਸਕਦੇ ਆ ਜੀ ਖਨੌਰੀ ਬਾਰਡਰ ਤੇ ਜੀ ਵੱਡੀ ਗਿਣਤੀ ਦੇ ਵਿੱਚ ਲੱਗੀਆਂ ਟਰਾਲੀਆਂ। ਤੇ ਆਹ ਜਿਹੜੇ ਮੈਗਨੇਟ ਬਾਈ ਜੀ ਫੈਂਕੇ ਗਏ ਸੀ, ਤੇ ਅੱਜ ਵੀ ਆ ਆ ਪੱਕੀ ਗੋਲੀ ਦਾ ਇਹ ਵੀ ਚੱਲੀ ਸੀ ਹਨਾ। ਵਾਹ ਜੀ ਵਾਹ। ਤੇ ਬੜਾ ਧੱਕਾ ਕੀਤਾ ਸਰਕਾਰਾਂ ਨੇ, ਆਂਸੂ ਗੋਲੇ, ਬਾਰਾਂ ਬੋਰ ਦੀ ਤੇ ਹੋਰ ਵੀ ਜੋ ਜੋ। ਆ ਦੇਖੋ ਸਿਸਟਮ ਬਾਈ ਜੀ, ਤੁਸੀਂ ਦੇਖ ਸਕਦੇ ਆ, ਵੀਰ ਦਿਖਾ ਰਹੇ ਆ ਜੀ। ਤੇ ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ। ਵੱਡੀ ਗਿਣਤੀ 'ਚ ਸੰਗਤਾਂ ਜਿਹੜੀਆਂ ਪਹੁੰਚ ਰਹੀਆਂ ਜੀ। ਤੇ ਆਪ ਸਾਡੇ ਮਾਝੇ ਵਾਲੇ ਵੀਰ ਸਾਰੇ ਡਿਊਟੀਆਂ ਨਿਭਾ ਰਹੇ ਆਪੋ ਆਪਣੇ। ਚਲੋ ਚਾਹ ਪਾਣੀ, ਫੁਲਕਾ ਪਾਣੀ ਛਕ ਰਹੇ ਆ ਜੀ। ਤੇ ਖੀਰਾਂ ਵੀ ਖਾਣੀਆਂ ਪੈਂਦੀਆਂ ਬਾਈ ਜੀ, ਸੰਘਰਸ਼ ਲੜਨੇ ਆ ਤੇ ਖੀਰਾਂ ਕਿੰਨੇ ਖਾਣੀਆਂ? ਜੇ ਬੰਬ ਆਮੋ ਸਾਹਮਣੇ ਹੀ ਖਾਣੇ ਆ ਤੇ ਖੀਰਾਂ ਵੀ ਯੋਧਿਆਂ ਹੀ ਖਾਣੀਆਂ, ਕਿਉਂ ਬਜ਼ੁਰਗੋ? ਤੇ ਇੱਧਰ ਸ਼ਕਰੀ ਵਾਲੇ ਫਿਰਦੇ ਆ ਜੀ। ਫਿਲਹਾਲ ਹੋਰ ਵੀ ਵੱਡੀ ਗਿਣਤੀ 'ਚ ਸੰਗਤਾਂ ਪਹੁੰਚ ਗਈਆਂ ਜੀ। ਕਰੋ ਸ਼ੇਅਰ ਵੱਧ ਤੋਂ ਵੱਧ ਬਾਈ ਜੀ ਵੀਡੀਓ ਤੇ ਚੈਨਲ ਕਰੋ ਸਬਸਕ੍ਰਾਈਬ ਜੀ।